ਬਾਈ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਮਿਲਕ ਪ੍ਰੋਸੈਸਿੰਗ ਪਲਾਂਟ ਦਾ ਕੰਮ ਸ਼ੁਰੂ ਕੀਤਾ, ਇਹ ਜਿਹੜਾ ਦੁੱਧ ਫਿਰ ਤੁਸੀਂ ਪਿੰਡਾਂ 'ਚੋਂ ਇਕੱਠਾ ਕਰਿਆ ਕਰੋਗੇ ਜੀ, ਕਿਵੇਂ ਗੱਡੀਆਂ ਲੱਗੀਆਂ ਪਈਆਂ?
ਇੱਕ ਵਿਸ਼ੇਸ਼ਤਾ। ਪਿੰਡਾਂ 'ਚ ਫਾਰਮ ਕੋਲੋਂ ਟੈਂਕ ਲਾਵਾਂਗੇ।
ਹਾਂਜੀ।
ਤੇ ਪਿੰਡਾਂ 'ਚੋਂ ਇਕੱਠਾ ਕਰਾਂਗੇ।
ਜਿਵੇਂ
ਪਿੰਡ ਦਾ ਫਿਰ ਕਿਉਂ ਨਹੀਂ ਗੱਲ ਇੱਥੋਂ ਸੈਂਪਲ ਦੇਣਾ ਹੋਵੇ, ਸੈਂਪਲ ਵਾਲੇ ਗੱਡੀ ਖੜੀ ਹੈ।
ਅੱਜ ਆਪਾਂ ਚੱਲੇ ਆਂ ਜੀ ਪਿੰਡ ਰੱਤੀਆਂ, ਧੱਲੇ ਕੇ ਤੋਂ ਰੱਤੀਆਂ ਰੋਡ ਤੇ ਆਪਣੇ ਬਾਈ ਜੀ ਦਰਸ਼ਨ ਸਿੰਘ ਭੁੱਲਰ, ਜਿਨ੍ਹਾਂ ਨੇ ਰਿਜ਼ਕ ਫੂਡ ਪ੍ਰਾਈਵੇਟ ਇੰਡੀਆ ਲਿਮਟਿਡ ਨਾਂ ਤੇ ਮਿਲਕ ਪ੍ਰੋਸੈਸਿੰਗ ਪਲਾਂਟ ਲਗਾਇਆ, ਜਿਸ ਦੇ ਵਿੱਚ ਦੁੱਧ ਤੋਂ ਬਣੇ ਸਾਰੇ ਪ੍ਰੋਡਕਟ, ਜਿਵੇਂ ਦਹੀਂ ਆ ਗਿਆ, ਲੱਸੀ ਆ ਗਈ, ਮਿੱਠੀ ਲੱਸੀ, ਨਮਕੀਨ ਲੱਸੀ, ਖੀਰ, ਪਨੀਰ, ਘਿਓ, ਸਾਰਾ ਕੁਝ ਸ਼ੁੱਧ ਮਿਲੂਗਾ ਬਿਲਕੁਲ। ਇਹ ਕਹਿੰਦੇ ਪਿੰਡਾਂ 'ਚੋਂ ਦੁੱਧ ਸਾਰਾ ਆਇਆ ਕਰੂਗਾ। ਤੇ ਸਾਡਾ ਸਮਾਂ ਸੀਗਾ ਉਦਘਾਟਨ ਸਮਾਰੋਹ ਦਾ, 9 ਕੁ ਵਜੇ ਦਾ ਟਾਈਮ ਦਿੱਤਾ ਸੀ ਆਪਾਂ ਨੂੰ, ਪਰ ਸਾਨੂੰ ਘਰੋਂ ਚੱਲਦਿਆਂ ਨੂੰ ਵੱਜ ਗਏ ਸੀ 10 ਕੁ ਤੇ ਅਸੀਂ ਪਹੁੰਚ ਗਏ ਆਪਣੇ ਪ੍ਰੋਸੈਸਿੰਗ ਪਲਾਂਟ ਦੇ ਵਿੱਚ। ਇਹ ਆਪਾਂ ਨੂੰ ਭੈਣ ਜੀ ਆਪਣੇ ਦਿਖਾ ਰਹੇ ਨੇ ਵੀ ਅੰਦਰੋਂ ਪਲਾਂਟ ਦਾ ਸਾਰਾ ਸਿਸਟਮ ਕੀ ਆ। ਅੱਛਾ, ਮਿਲਕ ਪ੍ਰੋਸੈਸਿੰਗ ਪਲਾਂਟ ਹੈ ਇਹ। ਠੀਕ ਹੈ।
Milk processing plant. ਹਾਂ, ਜਿਵੇਂ ਬਾਹਰ ਹੁੰਦਾ ਹੈ, ਜਿਵੇਂ ਬਾਹਰ ਕਿਰਲੀਆਂ ਹੁੰਦੀਆਂ।
ਇਹ ਦਹੀਂ ਵਾਲਾ।
ਉਹਨਾਂ ਦੀ ਬੇਸਮੈਂਟ ਵੀ
ਕੀ ਬਾਨਾ ਵੀ ਆ।
ਇੱਥੋਂ ਸੈਂਪਲ ਦੇਣਾ ਹੋਵੇ, ਸੈਂਪਲ ਵਾਲੇ ਗੱਡੀ ਖੜੀ ਹੈ, ਇਹ ਟੈਸਟ ਪਾਸ ਹੋ ਗਿਆ ਤੇ ਕਾਰਡ ਨੂੰ ਓਕੇ ਹੈ, ਉਹਨੂੰ ਬੰਦੇ ਨੂੰ ਉੱਥੇ ਕਾਰਡ ਨੂੰ ਨਾਲ ਕਰ ਲਿਆ। ਠੀਕ ਹੈ, ਇਹ ਅਡਲਟ੍ਰੇਸ਼ਨ ਕਿੱਟ ਹੈ। ਪਿੰਡਾਂ ਵਿੱਚ ਜਦੋਂ ਆਪਾਂ ਦੁੱਧ ਚੱਕਣਾ ਹੈਗਾ, ਉਦੋਂ ਆਪਾਂ ਅਲਕੋਹਲ ਟੈਸਟ ਲਾਉਂਦੇ ਹੈਗੇ। 65%, 70% ਅਲਕੋਹਲ ਜੇ ਫਟ ਜਾਵੇ, ਫਿਰ ਆਪਾਂ ਦੁੱਧ ਨਹੀਂ ਸਕਦੇ, ਖੱਟਾ ਹੈ। ਅਲਕੋਹਲ ਟੈਸਟ ਪਹਿਲਾਂ ਇਨੀਸ਼ੀਅਲੀ ਅਲਕੋਹਲ ਟੈਸਟ ਹੈ, ਉਦੋਂ ਬਾਅਦ ਫੈਟ ਟੈਸਟ ਕਰਦੇ ਹੈਗੇ। ਠੀਕ ਹੈ, ਉੱਥੇ ਇਹ ਟੈਸਟ ਹੁੰਦੇ ਆ ਕੱਲੀ ਕੱਲੀ ਐਸ ਕੱਲੇ ਪਿੰਡ ਦਾ, ਫਿਰ ਇੱਥੇ ਉਹ ਟੈਸਟ ਕਰ ਲੈਂਦੇ ਆ।
ਗੱਡੀਆਂ ਵੀ ਆਪਣੀਆਂ ਚੜ੍ਹਨੀ।
ਗੱਡੀਆਂ
ਬਾਈ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਮਿਲਕ ਪ੍ਰੋਸੈਸਿੰਗ ਪਲਾਂਟ ਦਾ ਕੰਮ ਸ਼ੁਰੂ ਕੀਤਾ, ਪਹਿਲਾਂ ਤੁਸੀਂ ਨੈਸਲੇ 'ਚ ਵੀ ਕਾਫੀ ਟਾਈਮ ਕੰਮ ਕੀਤਾ, ਤੇ ਕੀ ਕਹੋਗੇ ਇਹਦੇ ਬਾਰੇ, ਕੀ ਕੀ ਪ੍ਰੋਡਕਟ ਆਪਾਂ ਤਿਆਰ ਕਰਨੇ ਇਹਦੇ?
ਹਾਂਜੀ। ਦੇਖੋ ਜੀ, ਦੁੱਧ ਦਾ ਧੰਦਾ ਇੱਕ ਐਸਾ ਧੰਦਾ ਹੈ ਕਿ ਜਿੰਨਾ ਚਿੱਟਾ ਹੈ ਉਨਾ ਹੀ ਕਾਲਾ ਹੈ।
ਹਾਂਜੀ।
ਸੋ ਇਸ ਨੂੰ ਅਸੀਂ ਬਾਜ਼ਾਰ 'ਚ ਦੇਖਿਆ ਵੀ ਬਹੁਤ ਤਰ੍ਹਾਂ ਦਾ ਦੁੱਧ ਅਡਲਟ੍ਰੇਸ਼ਨ ਬਹੁਤ ਆ ਰਹੀ ਹੈ। ਉਹਦੇ ਵਾਸਤੇ ਮੈਂ ਤੇ ਮੇਰਾ ਜਿਹੜਾ ਦੋਸਤ ਹੈ ਅਸ਼ਵਨੀ ਗੁਪਤਾ,
ਹਾਂਜੀ।
ਅਸੀਂ ਕੈਨੇਡਾ 'ਚ ਇਕੱਠੇ ਹੋਏ ਸੀ, ਉੱਥੇ ਵਿਚਾਰ ਕੀਤੀ ਤੇ ਆਪਾਂ ਇਸ ਤਰ੍ਹਾਂ ਦਾ ਕੋਈ ਪਲਾਂਟ ਲਾਈਏ ਜਿਹਦੇ 'ਚ ਆਪਾਂ ਲੋਕਾਂ ਨੂੰ ਸ਼ੁੱਧ ਦੁੱਧ ਦੇਈਏ। ਉਹਦੇ ਵਾਸਤੇ ਅਸੀਂ ਪਲੈਨਿੰਗ ਕੀਤੀ। ਸਭ ਤੋਂ ਪਹਿਲਾਂ ਪਲਾਂਟ ਲਾਉਣ ਤੋਂ ਪਹਿਲਾਂ ਅਸੀਂ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਮੱਥਾ ਟੇਕ ਕੇ ਅਰਦਾਸ ਕਰਕੇ ਆਏ।
ਠੀਕ ਹੈ ਜੀ। ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪਰਮਾਤਮਾ ਦਾ ਓਟ ਆਸਰਾ ਜ਼ਰੂਰੀ ਹੈ।
ਅਸੀਂ ਗੁਰੂ ਸਾਹਿਬ ਅਰਦਾਸ ਕੀਤੀ ਵੀ ਕਿਉਂਕਿ ਉਹ ਕਿਉਂ ਕੀਤਾ, ਗੁਰੂ ਸਾਹਿਬ ਨੇ 17 ਸਾਲ ਆਪਦੀ ਅਖੀਰਲੀ ਉਮਰ 'ਚ 17 ਸਾਲ ਖੇਤੀ ਕੀਤੀ ਹੈ, ਕਿਰਤ ਕੀਤੀ ਹੈ।
ਹਾਂਜੀ।
ਉੱਥੋਂ ਅਰਦਾਸ ਕੀਤੀ ਵੀ ਅਸੀਂ ਕੰਮ ਸ਼ੁਰੂ ਕਰਨ ਲੱਗੇ ਹਾਂ, ਇਹੋ ਜਿਹਾ ਕੰਮ ਸਾਥੋਂ ਕਰਵਾਇਓ ਵੀ ਸਾਨੂੰ ਉਹ 'ਚ ਬੇਈਮਾਨੀ ਨਾ ਹੋਵੇ, ਸ਼ੁੱਧ ਕੰਮ ਕਰਨਾ ਹੈਗਾ।
ਹਾਂਜੀ। ਹੂੰ ਹੂੰ।
ਉਹਦੇ ਬੇਸ 'ਤੇ ਅਸੀਂ ਇੱਕੋ ਚੀਜ਼ ਟਾਰਗੇਟ ਰੱਖਿਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ।
ਸਾਡਾ ਜਿਹੜਾ ਟੈਗਲਾਈਨ ਹੈਗੀ ਆ, ਡਾਈਟ ਗੁੱਡ ਲਾਈਫ ਗੁੱਡ।
ਠੀਕ ਹੈ ਜੀ।
ਉਹ ਕੰਪਨੀ ਜਿਹੜੀ ਸਾਡੀ ਹੈ ਰਿਜ਼ਕ ਫੂਡਜ਼ ਇੰਡੀਆ ਪ੍ਰਾਈਵੇਟ ਲਿਮਟਿਡ।
ਠੀਕ ਹੈ ਜੀ।
ਰਿਜ਼ਕ ਦਾ ਆਪਾਂ ਜਾਣਦੇ ਹਾਂ, ਰੋਜੀ ਰੋਟੀ ਰਿਜ਼ਕ ਹੈਗਾ। ਇਹ ਇੱਕ ਰਿਜ਼ਕ ਹੈ ਕਿਸਾਨਾਂ ਵਾਸਤੇ, ਖੇਤੀ ਦੇ ਨਾਲ ਇੱਕ ਸਹਾਇਕ ਧੰਦਾ ਹੈਗਾ।
ਹਾਂਜੀ। ਹਾਂਜੀ।
ਕਿਸਾਨਾਂ ਨੂੰ ਸਹੀ ਰੇਟ ਨਹੀਂ ਮਿਲਦਾ ਸੀਗਾ ਦੁੱਧ ਦਾ, ਕੰਪਨੀਆਂ ਦੇ ਆਪੋ ਆਪਣੇ ਰੇਟ ਹੁੰਦੇ ਸੀਗੇ, ਦੁੱਧ ਰੁਲਦਾ ਸੀਗਾ।
ਹਾਂਜੀ।
ਸੋ ਅਸੀਂ ਇਹ ਸੋਚ ਕੇ ਚੱਲੇ ਹਾਂ, ਫਾਰਮਰ ਨੂੰ ਵਧੀਆ ਰੇਟ ਦੇਵਾਂਗੇ, ਕੰਪੀਟੀਟਿਵ ਰੇਟ ਦੇਵਾਂਗੇ, ਤਾਂ ਉਹ ਚੰਗਾ ਦੁੱਧ ਪੈਦਾ ਕਰੂਗਾ, ਕਿਉਂਕਿ ਕੁਆਲਿਟੀ ਪਾਉਣ ਵਾਸਤੇ ਪੈਸਾ ਲੱਗਦਾ ਹੈਗਾ।
ਹਾਂਜੀ।
ਅਸੀਂ ਰੇਟ ਵਧੀਆ ਦੇਣਾ ਹੈਗਾ, ਕੁਆਲਿਟੀ ਦੇਣੀ ਹੈਗੀ ਹੈ, ਇਸ ਬੇਸ 'ਤੇ ਚੱਲੇ ਹੈਗੇ ਹਾਂ।
ਠੀਕ ਹੈ ਜੀ।
ਤੋ ਉਹਦੇ ਬਾਅਦ ਸਾਡੇ ਪ੍ਰੋਡਕਟ ਜਿਹੜੇ ਹੈਗੇ ਆ, ਤਿੰਨ ਤਰ੍ਹਾਂ ਦੀ ਲੱਸੀ ਹੈ, ਨਮਕੀਨ, ਮਿੱਠੀ ਅਤੇ ਪਲੇਨ।
ਹਾਂਜੀ। ਠੀਕ ਹੈ ਜੀ।
ਦੁੱਧ full fat, toned milk, double toned milk, ਦਹੀਂ ਹੈਗੀ ਸਾਡੀ, ਪਨੀਰ ਹੈਗਾ, ਖੀਰ ਹੈਗੀ ਅਤੇ ਘਿਓ ਹੈਗਾ।
ਠੀਕ ਹੈ। ਠੀਕ ਹੈ ਜੀ।
ਇਹ ਪ੍ਰੋਡਕਟ ਬਣਨਗੇ।
ਠੀਕ ਹੈ ਜੀ।
ਆਉਣ ਵਾਲਾ ਜਿਹੜੀ ਪਲੈਨਿੰਗ ਹੈਗੀ ਸਾਡੀ, ਅਸੀਂ ਫਲੇਵਰਡ ਮਿਲਕ ਵੀ ਬਣਾਵਾਂਗੇ, ਉਹਦੇ ਵਾਸਤੇ ਵੀ ਸਾਡੇ ਵਾਸਤੇ ਲਾਈਨ ਤਿਆਰ ਹੈਗੀ ਹੈ।
ਹਾਂਜੀ।
ਔਰ ਅਗਲੀਆਂ ਗਰਮੀਆਂ ਤੱਕ ਅਸੀਂ ਇੱਕ ਲੈ ਕੇ ਆ ਰਹੇ ਹਾਂ ਫਰੈਸ਼ ਲਾਈਮ ਅਤੇ ਪੁਦੀਨਾ ਜੂਸ, ਉਹ ਤਾਜ਼ਾ ਨਿੰਬੂ ਤੇ ਤਾਜ਼ੇ ਪੁਦੀਨੇ ਦਾ ਜੂਸ ਹੋਊਗਾ।
ਠੀਕ ਹੈ ਜੀ।
ਉਹ ਬਣਾਵਾਂਗੇ।
ਠੀਕ ਹੈ ਜੀ।
ਉਹ ਵੀ ਅਸੀਂ ਲਾਇਸੈਂਸ ਲਿਆ ਹੋਇਆ।
ਠੀਕ ਹੈ। ਇਹ ਕਿੰਨੇ ਏਰੀਏ 'ਚ ਜਿਹੜਾ ਪ੍ਰੋਡਕਟ ਆਪਣਾ ਲਾਇਆ ਇਹ ਜੀ?
ਇਹ ਪਲਾਂਟ 14 ਕਨਾਲ ਤੇ 4 ਮਰਲੇ।
ਠੀਕ ਹੈ ਜੀ। ਕਿੰਨੀ ਕੁ ਮਤਲਬ ਤੇ ਲਾਗਤ ਆ ਗਈ ਜੀ? ਕਿੰਨਾ ਪ੍ਰੋਜੈਕਟ ਸੀ ਇਹ?
ਇਹ ਲਾਗਤ ਤਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਲਾਗਤ ਜਿੰਨਾ ਸੋਚੀਦਾ ਉਦੋਂ ਦੁੱਗਣੀ ਆ ਜਾਂਦੀ ਹੈ।
ਠੀਕ ਹੈ।
ਸੋ ਲਾਗਤ ਦਾ ਸਵਾਲ ਸਾਡੇ ਫਾਈਨਾਂਸ ਵਾਲੇ ਦੱਸਣਗੇ, ਮੇਰੇ ਵੱਸ ਨਹੀਂ।
ਠੀਕ। ਆਪਣੇ ਨਾਲ ਨੇ ਜੀ ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਜੀ। ਜਵੰਦਾ ਜੀ, ਤੁਸੀਂ ਕੀ ਕਹੋਗੇ ਜੀ?
ਦੇਖੋ ਜੀ, ਇਹ ਤਾਂ ਬਹੁਤ ਵਧੀਆ ਉਪਰਾਲਾ। ਅਸੀਂ ਤਾਂ ਹੁਣੇ ਹੁਣੇ ਇਹ ਸਾਰੇ ਪਲਾਂਟ ਦਾ ਚੱਕਰ ਮਾਰਿਆ, ਜਿਹਦੇ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਪੂਰੀ ਲਾਈਨ ਇਹ ਕਿਵੇਂ ਕੰਮ ਕਰ ਰਹੀ ਆ।
ਹਾਂਜੀ।
ਹੁਣ ਜਿਹੜਾ ਜ਼ਮਾਨਾ ਹੈ ਉਹ ਇਸ ਤਰ੍ਹਾਂ ਦਾ ਵੀ ਲੋਕ ਜਿਵੇਂ ਆਪਾਂ ਕਹਿੰਦੇ ਆ ਵੀ ਆਰਗੈਨਿਕ ਖੇਤੀ ਵੱਲ ਨੂੰ ਹੋ ਰਹੇ ਨੇ।
ਹਾਂਜੀ।
ਸ਼ੁੱਧ ਚੀਜ਼ਾਂ ਲੋਕ ਭਾਲਦੇ ਨੇ, ਆਪਣੀ ਸਿਹਤ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦਾ।
ਹਾਂਜੀ, ਹਾਂਜੀ।
ਉਸੇ ਤਰ੍ਹਾਂ ਹੀ ਦੁੱਧ ਨਾਲ ਜੁੜੇ ਹੋਏ ਜਿੰਨੇ ਵੀ ਪ੍ਰੋਡਕਟ ਨੇ, ਉਹਨਾਂ ਦੇ ਵਿੱਚ ਮੈਂ ਕਿਉਂਕਿ ਹਰ ਇੱਕ ਚੀਜ਼ ਇੱਥੋਂ ਜਿਹੜੀ ਵੀ ਇਹਨਾਂ ਨੇ ਦੱਸੀ ਆ, ਚਾਹੇ ਦੁੱਧ ਲੈ ਲਓ, ਚਾਹੇ ਉਹਦੇ 'ਚ ਪਨੀਰ ਲੈ ਲਓ, ਲੱਸੀ ਲੈ ਲਓ, ਦਹੀਂ ਲੈ ਲਓ, ਘਿਓ ਲੈ ਲਓ, ਉਹ ਸਾਰੀਆਂ ਚੀਜ਼ਾਂ ਟੇਸਟ ਕਰਕੇ ਦੇਖੀਆਂ।
ਹਾਂਜੀ। ਠੀਕ ਹੈ ਜੀ।
ਉਹਨਾਂ ਦੇ ਵਿੱਚ ਇੰਨਾ ਕੁ ਤੁਹਾਨੂੰ ਟੇਸਟ ਕਰਨ ਸਾਰ ਪਤਾ ਲੱਗ ਜਾਂਦਾ ਵੀ ਚੀਜ਼ ਦੇ ਵਿੱਚ ਕੋਈ ਮਿਲਾਵਟ ਹੈ ਜਾਂ ਨਹੀਂ ਹੈ।
ਠੀਕ ਹੈ।
ਮੇਰੇ ਖਿਆਲ ਦੇ ਵਿੱਚ ਇਹ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ।
ਹਾਂਜੀ।
ਤੇ ਮੋਗੇ ਡਿਸਟ੍ਰਿਕਟ ਦੇ ਵਿੱਚ ਹਲੇ ਇਹ ਪਲਾਂਟ ਲੱਗਿਆ ਹੋਇਆ ਤੇ ਮੋਗੇ ਵਾਲਿਆਂ ਨੂੰ ਤਾਂ ਮੌਜ ਲੱਗੀ ਆ।
ਹਾਂਜੀ।
ਮੇਰਾ ਖਿਆਲ ਵੀ ਪੰਜਾਬ ਦੇ ਹਰ ਇੱਕ ਸ਼ਹਿਰ 'ਚ, ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਹੋਣਾ ਚਾਹੀਦਾ।
ਇਹਨਾਂ ਨਾਲ ਮੈਂ ਗੱਲ ਤੇ ਹੋਰ ਐਡ ਕਰਦਾ।
ਹਾਂਜੀ।
ਇਹ ਸਾਡੇ ਪ੍ਰੋਡਕਟ ਵਿੱਚ ਸਭ ਤੋਂ ਵੱਡੀ ਗੱਲ ਆ ਵੀ ਇਹਦੇ ਵਿੱਚ ਨਾ ਤਾਂ ਅਸੀਂ ਸਕਿਮ ਮਿਲਕ ਪਾਊਡਰ ਪਾਉਣਾ, ਨਾ ਕੋਈ ਪ੍ਰੀਜ਼ਰਵੇਟਿਵ ਪਾਉਣਾ।
ਪੂਰੀ ਓਰੀਜਨੈਲਿਟੀ ਹੋਊਗੀ।
ਕਿਉਂਕਿ ਜੇ ਆਪਾਂ ਪਾਊਡਰ ਪਾਉਂਦੇ ਆ ਤਾਂ ਜਿਹੜੀ ਚੀਜ਼ ਫਰੈਸ਼ ਨਹੀਂ ਰਹਿ ਜਾਂਦੀ, ਪਾਊਡਰ ਪਤਾ ਨਹੀਂ ਕਦੋਂ ਦਾ ਬਣਿਆ ਹੋਇਆ।
ਹਾਂਜੀ। ਹਾਂਜੀ।
ਸੋ ਅਸੀਂ ਸਪੈਸ਼ਲ ਲਿਖਾਇਆ, ਨੋ ਮਿਲਕ ਪਾਊਡਰ, ਨੋ ਪ੍ਰੀਜ਼ਰਵੇਟਿਵ ਐਡਡ।
ਹਾਂਜੀ।
ਸੋ ਕੁਛ ਨਹੀਂ ਪਾਉਣਾ ਗਾ, ਇਹ ਸਾਡੀ ਇੱਕ ਵਿਸ਼ੇਸ਼ਤਾ।
ਇਹ ਜਿਹੜਾ ਦੁੱਧ ਫਿਰ ਤੁਸੀਂ ਪਿੰਡਾਂ 'ਚੋਂ ਇਕੱਠਾ ਕਰਿਆ ਕਰੋਗੇ ਜੀ, ਕਿਵੇਂ ਗੱਡੀਆਂ ਲੱਗੀਆਂ ਪਈਆਂ?
ਪਿੰਡਾਂ 'ਚ ਫਾਰਮ ਕੋਲੋਂ ਟੈਂਕ ਲਾਵਾਂਗੇ।
ਹਾਂਜੀ।
ਤੇ ਪਿੰਡਾਂ 'ਚੋਂ ਇਕੱਠਾ ਕਰਾਂਗੇ।
ਜਿਵੇਂ ਡੇਅਰੀਆਂ ਨਾਲ ਵੀ ਕੰਟੈਕਟ ਕਰੋਗੇ?
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
Thank you, thank you.
ਇੱਧਰ ਆਪਣੇ ਮੋਗਾ ਤੋਂ ਮੋਗਾ ਹੈਲਥ ਸੈਂਟਰ ਵਾਲੇ ਡਾਕਟਰ ਬਲਰਾਜ ਬੈਂਸ ਤੇ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ, ਵਿਚਾਰ ਸਾਂਝੇ ਕੀਤੇ। ਇਹ ਵੀ ਆਪਣੇ ਇੱਥੇ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸੀ। ਬਹੁਤ ਵਧੀਆ।